ਹਾਂਜੀ ਗਾਇਸ, ਪੂੜੀਆਂ ਛੋਲੇ ਖਾਣ ਤੋਂ ਬਾਅਦ ਬਰਫੀ ਚੁੱਕ ਲਈ ਜੇ, ਹੁਣ ਫਿਰ ਤੋਂ ਰੋਟੀ ਖਾਣ ਲੱਗੇ ਆ ਲੰਗਰ ਦੀ ਗੁਰੂ ਘਰ ਦੀ। ਹੁਣ ਜਾਈਏ, ਥਾਲੀਆਂ ਫੜੀਏ, ਫਿਰ ਖਾਈਏ। ਗਾਇਸ, ਇੱਕ ਫੁਲਕਾ ਖਾ ਲਿਆ, ਇੱਕ ਪਿਆ ਵਾ। ਤੁਹਾਨੂੰ ਮੈਂ ਖਾ ਕੇ ਮਿਲਦਾ ਜਲਦੀ। ਚਲੋ ਗਾਇਸ, ਜਲਦੀ ਖਾਈਏ, ਖਾ ਕੇ ਮਿਲਾਂਗਾ। ਜਿਹੜਾ ਬਣੂਗਾ ਬਣੂ ਵਲੌਗ ਆਈ ਨੱਟੂ ਤੇ ਆਣਾ ਹੀ ਵੇਖੀ ਚੱਲ ਬਣਦਾ ਕੀ ਆ। ਹਾਂਜੀ ਤਾਂ ਗਾਇਸ, ਟਾਏ ਦਾ ਵਲੌਗ ਗਾਇਸ ਥੋੜਾ ਜਿਹਾ ਵੇਖ ਲਿਆ ਹੋਊਗਾ। ਵੇਖੋ ਗਾਇਸ, ਉਹ ਜੀ ਗਾਇਸ, ਹੋ ਗਿਆ ਖਤਮ।
ਓਏ, ਵੇਖ ਕੇ ਆਈ, ਉਹ ਪੂੜੀਆਂ ਛੋਲੇ ਲੱਗ ਗਏ ਉੱਥੇ।
ਪੂੜੀਆਂ ਹੈ, ਪੂੜੀਆਂ ਛੋਲੇ ਜਾਈਏ ਫਿਰ ਖਾਣ। ਚਲੋ ਗਾਇਸ, ਹੁਣ ਮੈਂ ਖਾ
ਉਹ ਪਹਿਲਾਂ ਉੱਥੇ ਮੱਤ ਦੇ ਗਿਆ।
ਕੀ ਲੈ ਕੇ ਆਈਏ?
ਪਹਿਲਾਂ ਉੱਥੇ ਮੱਤ ਦੋ।
ਮੱਤ ਕਿੱਥੇ?
ਉਹਨੂੰ ਵੀ ਦੇਖਣ ਡਿਆ ਆ।
ਪੂਰੇ ਦੇ ਖਾਂਦੇ ਇਹਨੂੰ।
ਇਹ ਕਹਿੰਦਾ ਬਾਂਦਰ ਕਿੱਲਾ ਖੇਡਣ ਡਈ ਏ।
ਓਏ, ਇਹਨਾਂ ਕਰਦੀ ਗਈ ਪਾਠ ਓਮੋ। ਚਲੋ ਗਾਇਸ, ਹੁਣ ਤੁਹਾਨੂੰ ਮਿਲਦੇ ਭਟੂਰੇ ਛੋਲੇ ਖਾਂਦੇ ਆ। ਹੁਣੇ ਗਾਇਸ ਸਕਰੀਨ ਬਲੈਕ ਜੀ ਸੀ, ਹੁਣ ਗਾਇਸ ਵਧੀਆ ਹੋ ਗਈ ਆ। ਗਾਇਸ, ਇਹਨਾਂ ਕਾਲਾ ਪਾਸ ਆ ਇਹਦਾ ਆ ਕਾਕਾ ਜਿਹਾ ਚੁੱਕਿਆ ਨਾ ਗਾਇਸ, ਜੋ ਉਹਨਾਂ ਨੇ ਕਾਕਾ ਜਿਹਾ ਚੁੱਕਿਆ ਨਾ, ਉਹਦਾ ਹੈਪੀ ਬਰਥਡੇ ਸੀ ਅੱਜ, ਪਾਠ ਦਿਖਾਇਆ ਵਾ ਹਨਾ। ਆ ਵੇਖੋ ਗਾਇਸ, ਫੁੱਲ ਸਮਾਨ ਮੱਠੀ ਆਈ ਆ। ਹਾਂਜੀ guys, welcome back to another YouTube channel. Hope ਕਰਦੇ ਗਾਇਸ ਤੁਸੀਂ ਠੀਕ ਹੋਵੋਗੇ। ਅਸੀਂ ਵੀ ਗਾਇਸ ਠੀਕ ਆ ਹਨਾ। ਅੱਜ ਗਾਇਸ ਸਾਡੇ ਬੱਬ ਪਦਾ ਪੜੱਬ ਨੂਰ ਸਿੰਘ ਹੈ ਨਾ, ਉਹਨਾਂ ਘਰ ਪਾਠ ਉਹਦਾ ਉਹਦਾ ਹੈਪੀ ਬਰਥਡੇ ਸੀ ਤੇਈ ਤਰੀਕ ਨੂੰ। ਤੇਈ ਤਰੀਕ ਨੂੰ ਆਪੇ ਸਾਰਿਆਂ ਨੂੰ ਪਤਾ ਹੋਊਗਾ, ਮੀਂਹ ਬਹੁਤ ਹੀ ਜ਼ਿਆਦਾ ਆ, ਮੌਸਮ ਬਿਲਕੁਲ ਖਰਾਬ ਆ। ਹੁਣ ਵੇਖੋ ਅੱਜ ਚੱਲਣਾ ਸਟਾਰਟ ਹੋ ਗਈ ਆ ਹਨਾ ਪਿੱਛੋਂ, ਇਸ ਕਰਕੇ ਉਹਨਾਂ ਨੇ ਕਿਹਾ ਸੀ ਐਤਵਾਰ ਰੱਖਣੀ ਤੇ ਅੱਜ ਗਏ ਸੀ ਐਤਵਾਰ ਹਨਾ। ਤੇ ਵਲੋਗ ਨਾਲ ਜੁੜੇ ਰਹੋ ਐਂਡ ਤੱਕ, ਬਹੁਤ ਹੀ ਘੈਂਟ ਹੋਊਗਾ। ਮੈਂ ਹੋਪ ਕਰਦਾ ਵੱਧ ਤੋਂ ਵੱਧ ਲੈ ਕੇ ਆਵਾ ਹਨਾ। ਇਹ ਉਹਨਾਂ ਦੇ ਪਾਪਾ ਨੇ ਕਿਹਾ ਤੂੰ ਲੰਗਰ ਵਰਤਾਈ, ਹੁਣ ਵਰਤਾਊਗਾ ਮੈਂ ਹਨਾ, ਹੋ ਕਰਦਾ। ਗਾਇਸ, ਤੁਸੀਂ ਸੋਚਦੇ ਹੋਗੇ ਕਿਹੜੇ ਗਾਇਸ ਕਿੰਨੇ ਸਾਡੇ ਸੰਤਰੇ ਵਾਲੇ ਵਲੋਗ ਨਹੀਂ ਸੀ ਵੇਖੇ ਨਾ, ਸੰਤਰੇ ਉਦੋਂ ਲੈ ਕੇ ਆਇਆ ਮੈਂ ਤੇ ਇੱਕ ਮੈਂ ਹਨਾ, ਉਹ ਵਾਲੇ ਵਿੱਚ ਜੋ ਫੋਨ ਵੇਖਣ ਦੇ ਸੀ ਹਨਾ, ਉਹ ਜੇ ਕਿ ਇਹਨਾਂ ਨੇ ਕਾਲਾ ਪੰਨਾ ਬੰਨਿਆ ਸੀ, ਦਾੜੀ ਇੱਥੋਂ ਤੱਕ ਆਈ ਸੀ, ਕੁੰਡਲੇ ਵਾਲਾ ਮੁੱਛ ਆ ਹਨਾ, ਉਹ ਵਾਲੇ ਆ। ਹੁਣ ਗਾਇਸ ਜਾਈਏ ਅੱਗੇ ਅੱਗੇ, ਵਿਖਾਉਂਦੇ ਤੁਹਾਨੂੰ ਅੱਗੇ ਅੱਗੇ। ਅੱਜ ਦਾ ਹਾਲ ਬਹੁਤਾ ਬੁਰਾ ਹੋ ਗਿਆ, ਮੱਛਰੀ ਜਾਣ ਦੀ ਪਤਾ ਨਹੀਂ ਕਿਉਂ ਹਨਾ। ਕੀ ਸੱਪ ਹੈ ਅੱਤੇ ਸੱਪ?
ਓਏ, ਦੇਖ ਕੇ ਆਈ, ਉਹ ਪੂਰੀ ਛੋਲੇ ਲੱਗ ਗਏ ਉੱਥੇ ਆ ਸੁੱਕੇ ਦੇ।
ਪੂੜੀਆਂ ਆਹੋ, ਪਿਛਲੀ ਵਾਰੀ ਵੀ ਸੀ ਉਹਦੇ ਪੂੜੀਆਂ ਛੋਲੇ। ਕੋਈ ਨਹੀਂ, ਖਾਵਾਂਗੇ ਫਿਰ।
ਆਹੋ।
ਐ
ਉਹ ਹੋ ਗਿਆ ਸਟਾਰਟ, ਉਹ ਵੇਖ ਓਏ, ਆਵੇ ਲੋਕੀ ਖਲੋ ਡੇ ਖਾਣ।
ਜਾਈਏ ਫਿਰ। ਹੈ ਨੀ ਕੁੱਖ ਹੋਇਆ ਹੈ। ਪੂੜੀਆਂ ਛੋਲੇ ਜਾਈਏ ਫਿਰ ਖਾਣ। ਚਲੋ ਗਾਇਸ, ਹੁਣ ਮੈਂ ਖਾ
ਉਹ ਪਹਿਲਾਂ ਉੱਥੇ ਮੱਤ ਦੇ ਗਿਆ।
ਕੀ ਲੈ ਕੇ ਆਈਏ?
ਪਹਿਲਾਂ ਉੱਥੇ ਮੱਤ ਦੋ।
ਮੱਤ ਕਿੱਥੇ?
ਉਹਨੂੰ ਦੇਖਣ ਡਿਆ ਆ।
ਭੂਤ ਦੇਖਣ ਦੇ ਇਹਨੂੰ।
ਇਹ ਕਿਹੜਾ ਬਾਂਦਰ ਕਿੱਲਾ ਖੇਡਣ ਡਈ ਏ।
ਹੈ ਓਏ, ਖੇਲਣਾ ਕਿੱਥੇ ਬੰਦ ਕਿੱਲਾ?
ਉਹ ਪੇਚੇ ਸਾਲਿਆ ਹੁਣ ਕਿੱਡੀ ਛੇਤੀ ਸਾਲਾ ਪੇਚੇ ਤੇ ਧਿਆਨ ਤੇ ਆਉਂਦਾ।
ਜਿਹੜਾ ਬਣੂਗਾ ਬਣੂ ਵਲੌਗ ਆਈ ਨੱਟੂ ਤੇ ਆਣਾ ਹੀ ਵੇਖੀ ਚੱਲ ਬਣਦਾ ਕੀ ਆ। ਹਾਂਜੀ, ਤਾਂ ਗਾਇਸ ਕਾਇ ਦਾ ਵਲੋਗ ਅੱਜ ਤੋਂ ਬਾਅਦ ਨਹੀਂ ਲੈ ਕੇ ਆਉਣੇ, ਕਾਇਆ ਬੜਾ ਵਾ ਹੈਗਾ ਤਾਂ ਕਰਕੇ। ਠੀਕ ਆ, ਹੁਣ ਗਾਇਸ ਮੈਂ ਖਾ ਕੇ ਆਉਂਦਾ ਪੂੜੀਆਂ ਛੋਲੇ, ਫਿਰ ਤੁਹਾਨੂੰ ਮਿਲਦੇ। ਉਹ ਪਾਠ ਕਰਨ ਚ ਹਜੇ ਬਹੁਤ ਹੀ ਜ਼ਿਆਦਾ ਟਾਈਮ ਆ ਤਾਂ ਕਰਕੇ। ਇਹ ਗਾਇਸ ਤੁਹਾਨੂੰ ਗਾਇਸ ਦਾਦਾ ਕੱਦਾ ਦਾ ਅੰਦਰ ਗਾਇਸ ਥੋੜਾ ਜਿਹਾ ਵੇਖ ਲਿਆ ਹੋਊਗਾ। ਵੇਖੋ ਗਾਇਸ, ਹੁਣੇ ਗਾਇਸ ਸਕਰੀਨ ਬਲੈਕ ਜੀ ਸੀ, ਹੁਣ ਗਾਇਸ ਵਧੀਆ ਹੋ ਗਈ ਆ। ਗਾਇਸ ਇਹਨਾਂ ਦਾ ਆਲਾ ਪਾਸ ਆ ਇਹਦਾ ਆ ਕਾਕਾ ਜਿਹਾ ਚੁੱਕਿਆ ਨਾ ਗਾਇਸ, ਜੋ ਉਹਨਾਂ ਨੇ ਕਾਕਾ ਜਿਹਾ ਚੁੱਕਿਆ ਨਾ, ਉਹਦਾ ਹੈਪੀ ਬਰਥਡੇ ਸੀ ਅੱਜ, ਪਾਠ ਦਿਖਾਇਆ ਵਾ ਹਨਾ। ਆ ਵੇਖੋ ਗਾਇਸ, ਫੁੱਲ ਸਮਾਨ ਮੱਠੀ ਆਈ ਆ। ਇਹਨਾਂ ਕਰਦੀ ਗਈ ਪਾਠ। ਓਹੋ ਆਰੀ ਆਰੀ ਆਰੀ। ਚਲੋ ਗਾਇਸ, ਹੁਣ ਤੁਹਾਨੂੰ ਮਿਲਦੇ ਭਟੂਰੇ ਛੋਲੇ ਖਾਂਦੇ ਆ। ਹਾਂਜੀ ਗਾਇਸ, ਪੂੜੀਆਂ ਛੋਲੇ ਖਾਣ ਤੋਂ ਬਾਅਦ ਬਰਫੀ ਚੁੱਕ ਲਈ ਜੇ, ਹੁਣ ਫਿਰ ਤੋਂ ਰੋਟੀ ਖਾਣ ਲੱਗੇ ਆ ਲੰਗਰ ਦੀ ਗੁਰੂ ਘਰ ਦੀ। ਹੁਣ ਜਾਈਏ, ਥਾਲੀਆਂ ਫੜੀਏ, ਫਿਰ ਖਾਈਏ। ਗਾਇਸ ਇੱਕ ਫੁਲਕਾ ਖਾ ਲਿਆ, ਇੱਕ ਪਿਆ ਵਾ। ਤੁਹਾਨੂੰ ਮੈਂ ਖਾ ਕੇ ਮਿਲਦਾ ਜਲਦੀ। ਚਲੋ ਗਾਇਸ, ਜਲਦੀ ਖਾਈਏ, ਖਾ ਕੇ ਮਿਲਾਂਗਾ। ਹੋ ਜੀ ਗਾਇਸ, ਹੋ ਗਿਆ ਖਤਮ, ਹੋ ਗਿਆ ਗਾਇਸ।
ਖਤਮ।
ਸਿੱਧਾ ਕੇ ਤੇਰੇ ਸਿਰ ਚ ਮਾਰਨਾ ਹੀ ਉਹ ਮਾਰਿਆ। ਤੈਨੂੰ ਪਤਾ ਬਣਾ ਵੇਖੀ ਤੇ ਤੁਰ ਪੈਂਦਾ ਜਲਦੀ ਨੂੰ। ਬੋਲ ਕੀ ਗਿਆ ਵਾ?
ਲੈ, ਕਿੰਨੇ ਚਾਹੀਦੇ?
ਓਏ,
ਕਿੰਨੇ ਚਾਹੀਦੇ?
ਦੋ ਤਿੰਨ ਦੇ ਦੇ, ਬੜੇ ਆ।
ਉਹ ਤਾਂ ਗੱਦੇ ਚੁੱਕ ਦੋ, ਮੈਂ ਡਿੱਗ ਪੈਣਾ। ਦੋ ਆਹ ਦੋ ਗੱਦੇ ਚੁੱਕ ਦੇ ਚੰਗਾ।
ਫਤਿਹ, ਭਾਂਡੇ ਚੁੱਕਿਆ ਕੀ?
ਰੋਟੀ ਖਾ ਕੇ ਨਾ।
ਚੱਲ ਓਏ, ਭਾਂਡੇ ਚੁੱਕ।
ਯਾਰ ਉਹ ਜਾ ਲੈ ਆ।
ਚੱਲ ਓਏ, ਭਾਂਡੇ ਚੁੱਕ, ਭਾਂਡੇ ਸੇਵਾ ਕਰ ਚੁੱਕਣ ਦੀ ਅਨੂ। ਚਲੋ ਚਲੋ। ਉਹ ਖਾਂਦੇ ਜੇ ਖੰਡ ਪਾਠ ਕਿੰਨਾ ਨੇ ਧਰਾਇਆ ਵਾ ਹੋ ਜੇ। ਚਲੋ ਹੁਣ ਹੁਣ ਜਾਈਏ ਬਾਹਰ ਕੀ। ਹਾਂਜੀ ਤੇ ਗਾਇਸ, ਪ੍ਰਸ਼ਾਦਾ ਪਾਣੀ ਛਕ ਲਿਆ, ਜੋ ਤੁਹਾਨੂੰ ਵਿਖਾਉਣਾ ਸੀ ਵਿਖਾ ਲਿਆ। ਹੋ ਕਰਦੇ ਤੁਹਾਨੂੰ ਅੱਜ ਦਾ ਘੈਂਟ ਵਲੋਗ ਵਧੀਆ ਲੱਗਾ ਹੋਊਗਾ। ਵਧੀਆ ਲੱਗਾ ਹੋ ਲਾਈਕ ਐਂਡ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਣਾ। ਜਾਂਦੇ ਜਾਂਦੇ ਗਾਇਸ ਕਮੈਂਟ ਮਾਰ ਦਿਓ ਏ ਦਿਲ ਖੰਡ ਪਾਠ ਹੈਪੀ ਬਰਥਡੇ ਮਾਰ ਦਿਓ। ਓਕੇ, ਹੁਣ ਗਾਇਸ ਤੁਹਾਨੂੰ ਮਿਲਿਆ ਅਗਲੇ ਵਲੋਗ 'ਚ ਜਲਦੀ ਜਲਦੀ ਤੋਂ ਜਲਦੀ। ਹੁਣ ਦਈਏ ਗੁੱਡੇ ਛਾਡੇ। Back to channel.